Punjab ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਮੌਜੂਦਾ ਸਾਂਸਦ charanjit singh channi ਵੱਲੋਂ ਪਾਸ ਕੀਤੇ ਗਏ skill institute ਦਾ ਕੰਮ ਅੱਧ ਵਿਚਾਲੇ ਰੁਕਿਆ ਪਿਆ ਹੈ, ਜਿਸ ਨੂੰ ਲੈ ਕੇ ਚੰਨੀ ਨੇ Punjab ਦੀ ਆਮ ਆਦਮੀ ਪਾਰਟੀ ਸਰਕਾਰ ਦੀ ਨਿੰਦਾ ਕੀਤੀ ਹੈ। chamkaur sahib ਵਿਖੇ 42 ਏਕੜ ਦੀ ਜ਼ਮੀਨ ਦੇ ਵਿੱਚ 500 ਕਰੋੜ ਦੀ ਲਾਗਤ ਦੇ ਨਾਲ skill institute ਬਣਾਇਆ ਜਾਣਾ ਸੀ। ਇਹ ਕੰਮ ਪੂਰਾ ਨਹੀਂ ਹੋ ਸਕਿਆ ਹੈ। charanjit singh channi ਨੇ ਆਮ ਆਦਮੀ ਪਾਰਟੀ ਦੇ ਸਿੱਖਿਆ ਮਾਡਲ ਤੇ ਸਵਾਲ ਚੁੱਕੇ ਨੇ।
Shri Guru Gobind Singh skill institute Shri Chamkaur Sahib ਉਸਾਰੀ ਅਧੀਨ। ਇਹ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ, 42 ਏਕੜ ਜਗ੍ਹਾ, ਇਹ ਸਾਰੀ ਜਗ੍ਹਾ 42 ਏਕੜ ਹੈ। ਇਹ 42 ਏਕੜ ਜਗ੍ਹਾ ਅਸੀਂ ਖਰੀਦ ਕੇ ਮਿਊਨਿਸਪਲ ਕਮੇਟੀ ਤੋਂ ਇੱਥੇ ਇੱਕ 500 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ, ਸਕਿੱਲ ਯੂਨੀਵਰਸਿਟੀ। ਆਹ ਤੁਸੀਂ ਬਿਲਡਿੰਗ ਦੇਖੋ, ਇਹ ਪਹਿਲਾਂ ਦਫ਼ਤਰ ਤਿਆਰ ਹੋਇਆ। ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ, ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਹੈ। ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ, ਤੇ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਇਹ ਖੰਡਰ ਬਣਾ ਦਿੱਤਾ ਹੈ। ਤੁਸੀਂ ਇਹ ਦੇਖੋ ਝੁੰਡ ਕਿਸ ਤਰ੍ਹਾਂ ਖੜੇ ਆ ਇੱਥੇ, ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਹੈ। ਇਹ ਹੈਗੀ ਹੈ Punjab ਸਰਕਾਰ ਦੀ ਸਿੱਖਿਆ ਨੀਤੀ, ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ। ਕੈਪਟਨ ਅਮਰਿੰਦਰ ਸਿੰਘ ਤੋਂ ਉਦਘਾਟਨ ਕਰਾਇਆ ਸੀ। ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਹੈ। ਮੈਂ ਕੈਨੇਡਾ ਜਾ ਕੇ ਆਇਆ, ਯੂਕੇ 'ਚ ਗਿਆ, USA 'ਚ ਗਿਆ, ਟੀਮਾਂ ਲੈ ਕੇ ਗਿਆ, ਉੱਥੇ ਦੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋਵੇਗੀ ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ। ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ, ਯੂਕੇ ਦੀ ਯੂਨੀਵਰਸਿਟੀ ਦੇ ਨਾਲ ਇਸ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ, ਤਾਂ ਕਿ ਮੈਂ ਫੇਰ ਇਸ ਸਰਕਾਰ ਨੂੰ ਵਾਸਤਾ ਪਾਉਂਦਾ ਕਿ ਮੇਰੇ ਨਾਲ ਕੋਈ ਬੈਰ ਹੈ ਤਾਂ ਕੱਢੋ, ਜੋ ਮਰਜ਼ੀ ਕਰੋ, ਤੁਹਾਨੂੰ Punjab ਦੇ ਲੋਕਾਂ ਦੇ ਨਾਲ ਕਿਆ ਬੈਰ ਹੈ? ਅਸੀਂ ਜਿੱਥੇ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ, ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ, ਲੇਕਿਨ ਇਹਨਾਂ ਨੇ ਪਿਛਲੇ 3.5 ਸਾਲ ਤੋਂ ਇਹਦਾ ਕੰਮ ਰੋਕਿਆ ਹੋਇਆ। ਮੈਂ ਇਹਦੀ ਘੋਰ ਨਿੰਦਾ ਕਰਦਾ। Punjab ਦੇ ਇਸ ਕਰੋੜਾਂ ਰੁਪਈਏ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਇਹਨਾਂ ਨੇ ਬਰਬਾਦ ਕਰਤੇ? ਇੱਥੇ ਯੂਨੀਵਰਸਿਟੀ ਬਣਦੀ ਹੈ, ਆ ਸਾਡੇ ਘੜੂਏ ਯੂਨੀਵਰਸਿਟੀ ਬਣੀ ਹੈ, ਜਲੰਧਰ ਲਵਲੀ ਯੂਨੀਵਰਸਿਟੀ ਹੈ। ਉੱਥੇ ਕੱਲੀ ਯੂਨੀਵਰਸਿਟੀ ਨਹੀਂ, ਰੁਜ਼ਗਾਰ ਮਿਲਦੇ ਹੈ। ਕਿਤੇ ਬੱਚਿਆਂ ਨੇ ਰਹਿਣਾ ਹੈ, ਕਿਤੇ ਬੱਚਿਆਂ ਨੇ ਖੇਡਣਾ ਹੈ, ਕਿਤੇ ਬੱਚਿਆਂ ਨੇ ਕੋਈ ਸਮਾਨ ਖਰੀਦਣਾ ਹੈ, ਕਿਸੇ ਨੇ ਰੈਸਟੋਰੈਂਟ ਖੋਲ੍ਹਣਾ ਹੈ, ਕਿਸੇ ਨੇ ਟੈਕਸੀ ਦਾ ਕੰਮ ਕਰਨਾ, ਬੱਚਿਆਂ ਨੂੰ ਲਿਆਉਣ ਦਾ, ਕੋਈ ਪੀਜੀ ਬਣਾਉਂਦਾ ਹੈ। Punjab ਦੀ ਤਰੱਕੀ ਦੇ ਵਿੱਚ ਇਸ ਯੂਨੀਵਰਸਿਟੀ ਦੀ ਵੱਡੀ ਭੂਮਿਕਾ ਹੋਣੀ ਹੈ ਆਉਣ ਵਾਲੇ ਸਮੇਂ 'ਚ। ਸੋ ਹੋਸ਼ ਕਰੇ ਸਰਕਾਰ, ਅਜੇ ਵੀ ਇਹਨੂੰ ਚਲਾ ਲਵੇ, ਨਹੀਂ ਤਾਂ ਫਿਰ ਅਸੀਂ ਤਾਂ ਆ ਕੇ ਚਲਾਵਾਂਗੇ ਤੇ ਪਰਮਾਤਮਾ ਕਰੇਗਾ ਕਿ ਇਸ ਯੂਨੀਵਰਸਿਟੀ ਤੋਂ ਬੱਚੇ ਨਿਕਲ ਕੇ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਨੌਕਰੀਆਂ ਮਿਲਣਗੀਆਂ। ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ। ਧੰਨਵਾਦ।